ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਤਿੰਨ HF ਬੜਾ ਦਿਖਾਉਣੀ ਹੈ, ਇੱਕ ਤਾਜੀ ਸੂਈ ਵੀ ਆ, ਦੋ ਹੈਗੇ ਗੱਭਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਅਵਤਾਰ ਸਿੰਘ ਆ, ਪਿੰਡ ਛੰਨਾ ਗੁਲਾਬ।
ਨਾਮ ਅਵਤਾਰ ਸਿੰਘ, ਪਿੰਡ ਛੰਨਾ ਗੁਲਾਬ ਵਾਲਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਭਦੌੜ ਤੋਂ ਆ ਗਿਆ 4 ਕਿਲੋਮੀਟਰ ਦੂਰ, ਹਨਾ?
ਹਾਂਜੀ ਹਾਂਜੀ, ਭਦੌੜ ਰੋਡ ਤੇ ਹੀ ਆਪਣਾ ਘਰ ਹੈਗਾ ਗੁਰਦੁਆਰਾ ਸਾਹਿਬ ਤੋਂ।
ਠੀਕ ਠੀਕ ਹੈ। ਮੋਬਾਈਲ ਨੰਬਰ ਆਪਣਾ?
98722 66132।
98722 66132 ਦਾ।
66132।
ਆਪਾਂ ਛੰਨਾ ਤੋਂ ਭਦੌੜ ਚ ਐਂਟਰ ਹੁੰਨੇ ਆ, ਪਹਿਲਾ ਫਾਰਮ ਆ ਗਿਆ ਖੇਤ ਚ ਆਪਣਾ, ਹਨਾ ਜਮਾ।
ਹਾਂਜੀ
ਸੋ ਸ਼ੈੱਡ ਵਗੈਰਾ ਮਗਰ ਪਿਆ ਵਾ। ਇਹ ਤਿੰਨ ਨਗ ਅੱਜ ਆਪਾਂ ਕੀਤੇ ਬਕਾਊ, ਹਨਾ?
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਆ ਤਾਜੀ।
ਇਹ ਗੱਭਣ ਆ ਜੀ।
ਅੱਛਾ, ਗੱਬਣ। ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਤੇ ਕੈ ਦਿਨ ਲੈਂਦੇ ਸੂਣ ਦੇ ਅਜੇ?
ਇਹਦੇ ਪਏ ਆ ਜੀ ਹਫ਼ਤਾ।
ਇੱਕ ਹਫਤਾ ਬਾਕੀ। ਸੀਮਨ ਵਧੀਆ ਚੰਗਾ ਲੱਗਿਆ ਵਾ।
ਸੀਮਨ ਪੂਰਾ ਲੱਗਿਆ ਜੀ, ਰਿਕਾਰਡ ਦੇ ਦਾਂਗੇ ਸਾਰਾ।
ਠੀਕ ਹੈ, ਤੇ ਇੱਕ ਹਫਤਾ ਬਾਕੀ। ਤੇ ਪਿਛਲੇ ਸੂਏ ਦਾ ਰਿਕਾਰਡ ਦੁੱਧ ਦਾ ਕੀ ਸੀ ਇਹਦਾ?
ਕਿਸੇ ਸੂਏ ਦਾ ਰਿਕਾਰਡ ਬਾਈ ਇਹਦਾ 30 ਕਿਲੋ ਦਾ
30 ਕਿਲੋ ਦਾ। ਐਤਕੀ ਅੰਦਾਜ਼ਾ ਲਾ ਸਕੇ ਮੌਸਮ ਵੀ ਵਧੀਆ ਹੈਗਾ, ਠੰਡ ਹੋਣੀ ਸਟਾਰਟ ਹੋ ਗਈ, ਹਨਾ?
35 ਲੀਟਰ ਆਰਾਮਦਾਰੀ ਨਾਲ ਦਿੰਦੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹ ਆਪਾਂ 1,30,000 ਦੀ ਦੇ ਮਾਨਤਾਨ ਕਰ।
ਮਾਨਤਾਨ ਹੋ ਜਾਊਗਾ? ਤੋਰ ਦਿਓ ਬਾਹਰ ਨੂੰ ਮਾੜਾ ਜਿਹਾ ਨੂੰ। ਸੋ 1,30,000 ਦੀ ਪਹਿਲੇ ਨੰਬਰ ਤੇ ਜਿਹੜੀ ਬੈੜ ਖੜੀ ਹੈਗੀ, ਤੀਜਾ ਸੂਆ ਬੈੜ ਸੂੰਦੀ ਪਈ ਆ, ਚੰਗੇ ਸੀਮਨ ਲੱਗੇ ਹੋਏ ਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਰਾਜੀ ਸਮੀ ਪਲੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਸੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਫੁੱਲ, ਮੰਨ ਕੇ ਚਲੋ ਚੰਗਾ ਸਾਈਲੇਜ ਵਗੈਰਾ ਖਾਧਾ ਵਾ, ਸਮੀ ਪਲੀ ਬਹੁਤ ਆ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਇਹਦੇ, ਮਿਲਕ ਵੇਨਸ ਵਗੈਰਾ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ, ਪੂਰੀ ਸਾਫ ਸੁਥਰੀ ਆ, ਰਾਜੀ ਸਮੀ ਪਲੀ ਵੀ। ਤੇ ਜਿਹੜੀ ਦੂਜੇ ਨੰਬਰ ਤੇ ਬੈੜ ਆਪਾਂ ਇਹ ਤਾਜੀ ਸੂਈ ਦੇਖੀ ਜਾਂਦੇ, ਇਹ ਕਦੋਂ ਸੂਈ ਆ?
ਇਹ ਤਾਜੀ ਬਾਈ ਰਾਤ ਸੂਈ ਆ 12 ਕੁ ਵਜੇ, ਬੱਚਾ ਦਿੱਤਾ ਜੀ ਇਹਨੇ।
ਬੱਚਾ ਇਹਨੇ ਕੀ ਦਿੱਤਾ? ਬੱਚਾ ਆ ਗਿਆ ਨਾ। ਤੇ ਜੇਰ ਚ ਰੋਕਿਆ?
ਜੇਰ ਪੈ ਗਈ ਆ ਪਈ ਜੀ ਬੱਠਲ ਦੇ।
ਜੇਰ ਇਹਦੀ ਆ ਪਈ ਆ ਬੱਠਲ ਦੇ ਵਿੱਚ।
ਤੜਕੇ 8 ਲੀਟਰ ਬੋਲਾ ਕੱਢਿਆ ਜੀ, ਥੋੜਾ 2 ਲੀਟਰ ਹੀ ਛੱਡਿਆ ਗਾ ਸਾਫ ਕਰਕੇ।
ਠੀਕ ਹੈ, ਠੀਕ ਹੈ। ਪਿਛਲੇ ਸੂਏ ਰਿਕਾਰਡ ਇਹਦਾ ਕੀ ਆ?
ਰਿਕਾਰਡ ਦਾ 26 ਕਿਲੋ ਦਾ ਜੀ।
ਠੀਕ ਆ, ਹੁਣ ਦੂਜਾ ਸੂਆ ਸੂਈ ਆ ਤੇ ਐਤਕੀ 30 ਲੀਟਰ।
30 ਲੀਟਰ ਦੁੱਧ ਹੋਊ ਜੀ ਆਰਾਮ ਨਾਲ। ਹਾਂਜੀ, ਕੱਚ ਵਰਗੀ ਵੈੜ ਐ, ਚੋਣ ਜਾਣ ਇੱਕ ਨੰਬਰ ਹੈ ਜੀ।
ਠੀਕ ਹੈ, ਹੱਥੀ ਚਵਾਈ ਮਸ਼ੀਨ ਜਿੱਦਾਂ ਮਰਜ਼ੀ ਕਰ ਲਓ।
ਜੋ ਮਰਜੀ ਜੀ, ਮਸ਼ੀਨ ਤੋਂ ਲੱਤ ਨਹੀਂ ਪੜਦੀ, ਇੱਕ ਨੰਬਰ ਆ ਜੀ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ ਜਾਵਾਂ।
ਆ ਜੇ ਅਗਲਾ ਚੋਕ ਕੇ ਲੈ ਜੇ।
ਇਹਦਾ ਭਾਅ ਕੀ ਰਹੂਗਾ?
ਇਹ ਬਾਈ ਜੀ 1,25,000 ਦੀ ਬੈਠ ਦੇ, ਮਾਨਤਾਨ ਕਰ
ਮਾਨਤਾਨ ਹੋ ਜਾਊਗਾ? ਤੋਰਿਓ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ, ਕੱਦ ਕਾਠ ਬਹੁਤ ਆ, ਫੁੱਲ ਸਾਈਜ਼ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਰਾਜੀ ਬੈੜ ਪੂਰੀ ਫੁੱਲ ਆ। 1,25,000 ਰੁਪਿਆ ਇਹਦੀ ਬੈੜ ਦੀ ਕੀਮਤ ਆ ਤੇ ਇਹਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਮੌਕੇ ਤੇ ਹੀ।
ਹੋ ਜੂਗਾ ਜੀ, ਕਰਾਂਗੇ ਜੀ ਮਾਨਤਾਨ ਅਗਲੇ ਦੂਰੋਂ ਨਾਲ।
ਠੀਕ ਹੈ, ਸੋ ਠੀਕ ਹੈ, ਠੀਕ ਹੈ, ਜੈਨੂਅਨ 6 ਦੰਦ, ਦੂਜਾ ਸੂਆ ਸੂਪੀ, ਹਨਾ?
ਛੇ ਦੰਦ ਆਈ ਇਹ, ਦੰਦਾਂ 'ਚ ਵੀ ਅਜੇ ਭਰੀ ਨਹੀਂ।
ਜੇਰ ਵਗੈਰਾ ਡਾਨਾ ਜਾਵਾਂ ਤੇ ਬੋਲੇ ਤੋਂ ਲਗਭਗ ਸਾਫ਼ ਹੀ ਕਰਤੀ ਬਾਈ ਨੇ, 2 ਲੀਟਰ ਦੁੱਧ ਰਿਹਾ ਪਿੱਛੇ ਤੇ ਪੂਰੀ ਰਾਜੀ ਸਮੀ ਪਲੀ ਵੀ, ਦੂਜਾ ਸੂਆ ਸੂਈ ਸਵਾਈ।
ਤੇ ਅੱਗੇ ਬਾਈ ਜੀ ਗੱਲ ਕਰੀਏ ਆਪਾਂ ਤੀਜੇ ਨੰਬਰ ਜਿਹੜੀ ਇਹ ਵੈੜ ਦੇਖੀ ਹੈ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਜੀ।
ਇਹ ਕੈ ਦਿਨ ਕੱਢਦੀ ਆ ਹਜੇ?
ਹਫ਼ਤਾ ਕੁ ਰਹਿੰਦਾ ਜੀ ਇਹਦਾ।
ਠੀਕ ਹੈ, ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ। ਇਹਦਾ ਰਿਕਾਰਡ ਕੀ ਰਿਹਾ ਪਿਛਲੀ?
ਪਿਛਲੇ ਸੂਏ ਦਾ 25 ਪਲੱਸ ਦੁੱਧ ਦਿੱਤਾ ਜੀ ਇਹਦਾ।
25।
ਐਤਕੀ 30 30 ਦੇਊ ਜੀ ਆਰਾਮ ਦਾ ਜੀ।
ਠੀਕ ਹੈ, ਉਮੀਦ ਆਪਣੇ ਇਸ ਬਾਰੇ ਤੋਂ 30 ਲੀਟਰ ਦੀ ਹੈ ਇਸ ਵਕਤ।
ਹਾਂਜੀ ਹਾਂਜੀ।
ਤੇ ਇਹਦਾ ਭਾਅ ਯਾਰ ਜੀ ਆਪਾਂ ਕੀ ਰੱਖਿਆ?
ਇਹਦਾ ਪੂਰਾ ਭਾਅ ਬਾਜ਼ਾਰ 1,15,000 ਦੇ ਦਾਂਗੇ।
ਮਾਨਤਾਨ।
ਮਾਨ ਤਾਨ ਕਰਦੇ।
ਠੀਕ ਹੈ, ਸੀਮਨ ਚੰਗਾ ਲੱਗਿਆ ਵਾ।
ਬਹੁਤ ਸੋਹਣਾ ਸੀਮਨ ਲੱਗਿਆ ਹੋਇਆ ਜੀ ਇਹਦਾ, ਰਿਕਾਰਡ ਦੇ ਦਾਂਗੇ ਸੀਮਨ ਦਾ।
ਠੀਕ ਹੈ, ਸੋ ਰਿਕਾਰਡ ਤੁਹਾਨੂੰ ਬਾਇਓਡਾਟਾ ਸਾਰਾ ਮਿਲੂਗਾ।
ਹਾਂਜੀ,
ਤੇ
ਸਾਰੀਆਂ ਤਿੰਨਾਂ ਦਾ ਰਿਕਾਰਡ ਦੇ ਦਾਂਗੇ ਲਿਖਤੀ ਰੂਪ ਚ।
ਇਹਦੀ ਕੀਮਤ 1.15 ਚੋਂ ਮਾਨਤਾਨ ਮਾੜਾ ਮੋਟਾ ਹੋ ਜੂ ਹਨਾ।
ਮਾਨ ਤਾਨ ਕਰ ਦੇ।
ਸੋ 1.15 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਸੀਮਨ ਵਗੈਰਾ ਲੱਗੇ ਵਾ, ਡਿਟੇਲ ਤੁਹਾਨੂੰ ਸਾਰੀ ਮਿਲ ਜੂ।
ਬਾਕੀ ਚੁਆਈ ਬਹੁਤ ਚੰਗੀ ਹੈ, ਚਾਹੇ ਹੱਥੀਂ ਚੋਲੇ ਕੋਈ ਚਾਹੇ ਮਸ਼ੀਨ ਲਾ ਲੇ।
ਠੀਕ ਹੈ, ਸੋ ਹੱਥੀਂ ਚੋ ਸਕਦਾ ਚਾਹੇ ਮਸ਼ੀਨੀ ਚੋ ਸਕਦੇ ਹੋ। ਤੇ ਤੁਹਾਨੂੰ ਫਾਰਮ ਵਾਲੇ ਬਹਿਣਾ ਤਿੰਨ ਦਿਖਾਈਆਂ ਅੱਜ, ਮਗਰ ਬਾਈਆਂ ਦਾ ਬਹੁਤ ਵੱਡਾ ਫਾਰਮ ਆ ਤੇ ਜਿਹੜੇ ਨਗ ਸੇਲ ਚੋਂ ਪਾਸੇ ਸਾਈਡ ਤੇ ਕੱਢੇ ਵੇ ਹੈਗੇ, ਇਸ ਕਰਕੇ ਆਪਾਂ ਫਾਰਮ ਦੇ ਵਿੱਚ ਵਿਜ਼ਿਟ ਨਹੀਂ ਕੀਤੀ। ਤਿੰਨ ਨਗ ਹੈ ਕੀਤੇ ਆ ਬਕਾਊ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
9772 ਜੀ 6612।
ਠੀਕ ਹੈ, ਥਣਾਂ ਥੁਣਾ ਕੋਈ ਓਕੇ ਆ ਜਮਾ?
ਓਕੇ ਆ ਬਾਈ, ਸਾਰੀਆਂ ਤਿੰਨੇ ਵਹਿੜਾਂ।
ਠੀਕ ਹੈ, ਸੋ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਕਾਫੀ ਨਗ ਆਪਾਂ ਤੁਹਾਨੂੰ ਤਿੰਨ ਨਗ ਤੁਹਾਨੂੰ ਦਿਖਾਤੇ ਆਪਾਂ।
ਥਣਾ ਤੋਂ ਨਹੀਂ ਕਿਸੇ ਦੀ ਕਮੀ ਆਊ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ ਹਾਂਜੀ।
ਸੋ ਦੋ ਦਿਖਾਤੇ ਗੱਬਣਾ, ਇੱਕ ਦਿਖਾ ਦਿੱਤਾ ਤਾਜੀ ਸੂਈ ਵੀ। ਜ਼ਿਲ੍ਹਾ ਬਰਨਾਲਾ ਪੈ ਗਿਆ, ਭਦੌੜ ਸ਼ਹਿਰ ਦੇ ਕੋਲੇ ਪਿੰਡ ਆ ਗਿਆ। ਦੋ ਗੱਬਣਾ, ਇੱਕ ਸੂਈ ਵੀ। ਵੀਡੀਓ ਦੇਖਣ ਲਈ ਧੰਨਵਾਦ।